ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ The Main Player YouTube channel ਤੇ। ਤੁਸੀਂ ਸਾਰਿਆਂ ਨੇ ਪੀਨਟ ਕਿੰਗ ਦਾ ਨਾਮ ਤਾਂ ਸੁਣਿਆ ਹੀ ਹੋਊਗਾ। Simarpal Singh peanut king ਕੌਣ ਹੈ? ਪੰਜਾਬ ਦੀ ਧਰਤੀ ਤੋਂ ਅਰਜਨਟੀਨਾ ਜਾਣ ਵਾਲਾ ਸਿਮਰਪਾਲ ਸਿੰਘ ਇੰਨਾ ਚੰਗਾ ਤੇ ਇੰਨਾ ਵੱਡਾ ਬਿਜ਼ਨਸਮੈਨ ਬਣਿਆ ਕਿ ਸਾਰੀ ਦੁਨੀਆ ਉਹਨਾਂ ਨੂੰ ਪੀਨਟ ਸਿੰਘ ਯਾਨੀ ਕਿ ਮੂੰਗਫਲੀ ਦਾ ਰਾਜਾ ਕਹਿ ਕੇ ਬੁਲਾਉਂਦੀ ਹੈ। ਤੇ ਅੱਜ ਅਸੀਂ ਲੈ ਕੇ ਆਏ ਹਾਂ ਉਹਨਾਂ ਦੀ ਮੁੱਖ ਜਾਣਕਾਰੀ ਕਿ ਕਿਹੜੇ ਦੇਸ਼ ਵਿੱਚ ਸਿਮਰਪਾਲ ਸਿੰਘ ਸਭ ਤੋਂ ਵੱਧ ਮੂੰਗਫਲੀ ਭੇਜਦੇ ਹਨ, ਉਸ ਦੇਸ਼ ਦੀਆਂ ਕਿਹੜੀਆਂ ਵੱਡੀਆਂ ਕੰਪਨੀਆਂ ਇਹਨਾਂ ਨਾਲ ਰਲ ਕੇ ਕੰਮ ਕਰਦੀਆਂ ਹਨ ਅਤੇ ਅਖੀਰ ਵਿੱਚ ਅਸੀਂ ਦੱਸਾਂਗੇ ਕਿ ਕਿਹੜੀ-ਕਿਹੜੀ ਕੰਪਨੀ ਪੀਨਟ ਕਿੰਗ ਨਾਲ ਮੁਕਾਬਲਾ ਕਰ ਰਹੀ ਹੈ। ਬਸ ਜੁੜੇ ਰਹੋ ਸਾਡੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਹੋ ਜਾਓ ਤਿਆਰ। ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ। ਧਿਆਨ ਨਾਲ ਸੁਣੋ ਤੇ ਮਾਣ ਮਹਿਸੂਸ ਕਰੋ ਕਿ ਪੰਜਾਬ ਦੇ ਪੁੱਤ ਦੂਸਰੇ ਦੇਸ਼ਾਂ 'ਚ ਜਾ ਕੇ ਪੰਜਾਬ ਦਾ ਨਾਂ ਕਿਸ ਤਰ੍ਹਾਂ ਉੱਚਾ ਕਰ ਰਹੇ ਹਨ। ਸਿਮਰਪਾਲ ਸਿੰਘ ਦਾ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਅਰਜਨਟੀਨਾ ਦਾ ਪੀਨਟ ਕਿੰਗ ਬਣਨ ਤੱਕ ਦਾ ਸਫ਼ਰ ਦੂਰਦਰਸ਼ੀ ਮਿਹਨਤ ਅਤੇ ਲਚਕੀਲੇਪਣ ਦੀ ਕਹਾਣੀ ਹੈ। ਪੰਜਾਬ, ਭਾਰਤ ਵਿੱਚ ਜੰਮਿਆ ਸਿਮਰਪਾਲ ਮਜ਼ਬੂਤ ਖੇਤੀਬਾੜੀ ਜੜ੍ਹਾਂ ਨਾਲ ਵੱਡਾ ਹੋਇਆ, ਜਿੱਥੇ ਖੇਤੀ ਜੀਵਨ ਦਾ ਇੱਕ ਤਰੀਕਾ ਸੀ। ਹਾਲਾਂਕਿ ਬਹੁਤ ਸਾਰੇ ਪੰਜਾਬੀਆਂ ਵਾਂਗ ਉਸਨੇ ਵਿਸ਼ਵ ਪੱਧਰ ਤੇ ਆਪਣੀ ਪਛਾਣ ਬਣਾਉਣ ਦੇ ਮੌਕਿਆਂ ਦੀ ਭਾਲ ਵਿੱਚ ਭਾਰਤ ਦੀਆਂ ਸਰਹੱਦਾਂ ਤੋਂ ਬਾਹਰ ਆਪਣੇ ਦੂਰੀ ਦਾ ਵਿਸਤਾਰ ਕਰਨ ਦਾ ਸੁਪਨਾ ਦੇਖਿਆ। 2000 ਦੇ ਦਹਾਕੇ ਦੇ ਆਰੰਭ ਵਿੱਚ ਸਿਮਰਪਾਲ ਸਿੰਘ ਅਰਜਨਟੀਨਾ ਚਲੇ ਗਏ, ਇੱਕ ਦੇਸ਼ ਜੋ ਕਿ ਇਸ ਦੀ ਵਿਸ਼ਾਲ ਖੇਤੀਬਾੜੀ ਜ਼ਮੀਨ ਅਤੇ ਮੌਕਿਆਂ ਲਈ ਜਾਣਿਆ ਜਾਂਦਾ ਹੈ। ਜਦੋਂ ਕਿ ਬਹੁਤ ਸਾਰੇ ਪ੍ਰਵਾਸੀ ਨੌਕਰੀਆਂ ਜਾਂ ਕਾਰੋਬਾਰ ਦੀ ਭਾਲ ਕਰਦੇ ਹਨ, ਸਿਮਰਪਾਲ ਦਾ ਖੇਤੀਬਾੜੀ ਖੇਤਰ, ਖਾਸ ਤੌਰ ਤੇ ਮੂੰਗਫਲੀ ਵਿੱਚ ਦਾਖਲ ਹੋਣ ਦਾ ਸਪਸ਼ਟ ਦ੍ਰਿਸ਼ਟੀਕੋਣ ਸੀ। ਅਰਜਨਟੀਨਾ ਦੁਨੀਆ ਦੇ ਚੋਟੀ ਦੇ ਮੂੰਗਫਲੀ ਉਤਪਾਦਕਾਂ ਵਿੱਚੋਂ ਇੱਕ ਹੈ ਅਤੇ ਸਿਮਰਪਾਲ ਨੇ ਇਸ ਉਦਯੋਗ ਵਿੱਚ ਅਪਾਰ ਸੰਭਾਵਨਾਵਾਂ ਵੇਖੀਆਂ। ਸਿਮਰਪਾਲ ਸਿੰਘ ਨੇ ਜਦੋਂ ਅਰਜਨਟੀਨਾ ਆ ਕੇ ਆਪਣੇ ਕਾਰੋਬਾਰ ਦੀ ਸ਼ੁਰੂਆਤ ਕੀਤੀ ਤਾਂ ਇਹ ਕੰਮ ਬਿਲਕੁਲ ਆਸਾਨ ਨਹੀਂ ਸੀ। ਇੱਕ ਨਵੇਂ ਦੇਸ਼ ਵਿੱਚ, ਜਿੱਥੇ ਭਾਸ਼ਾ ਅਤੇ ਸੱਭਿਆਚਾਰ ਵੱਖਰੇ ਸਨ, ਸਫਲ ਹੋਣਾ ਬਹੁਤ ਵੱਡਾ ਚੁਣੌਤੀ ਭਰਿਆ ਕੰਮ ਸੀ। ਪਰ ਸਿਮਰਪਾਲ ਦੀ ਲਗਨ ਅਤੇ ਸੰਕਲਪ ਨੇ ਸਭ ਰੁਕਾਵਟਾਂ ਨੂੰ ਪਾਰ ਕਰ ਦਿੱਤਾ। ਉਹਨਾਂ ਨੇ ਮੂੰਗਫਲੀ ਦੀ ਖੇਤੀ, ਉਸ ਦੀ ਪ੍ਰਕਿਰਿਆਵਾਤੀਕਰਨ ਅਤੇ ਇਸ ਦੇ ਵਪਾਰ ਬਾਰੇ ਵਿਆਪਕ ਜਾਣਕਾਰੀ ਪ੍ਰਾਪਤ ਕੀਤੀ। ਉਹਨਾਂ ਨੇ ਓਲਮ ਪੀਨਟ ਸ਼ੈਲਿੰਗ ਦੇ ਨਾਂ ਇੱਕ ਕੰਪਨੀ ਸ਼ੁਰੂ ਕੀਤੀ, ਜੋ ਅਰਜਨਟੀਨਾ ਵਿੱਚ ਮੂੰਗਫਲੀ ਦੇ ਪੈਦਾਵਾਰ ਅਤੇ ਪ੍ਰਕਿਰਿਆਵਾਤੀਕਰਨ ਵਿੱਚ ਅਗਵਾਈ ਵਾਲੀ ਕੰਪਨੀ ਬਣ ਗਈ। ਸਿਮਰਪਾਲ ਨੇ ਸਿਰਫ ਸਥਾਨਕ ਮਾਰਕੀਟ ਤੇ ਹੀ ਧਿਆਨ ਨਹੀਂ ਦਿੱਤਾ, ਸਗੋਂ ਅੰਤਰਰਾਸ਼ਟਰੀ ਬਾਜ਼ਾਰਾਂ 'ਚ ਵੀ ਆਪਣਾ ਪੈਰ ਜਮਾਉਣ ਲਈ ਕੰਮ ਕੀਤਾ। ਉਹਨਾਂ ਦੀ ਕੰਪਨੀ ਨੇ ਉੱਚ ਗੁਣਵੱਤਾ ਵਾਲੀ ਮੂੰਗਫਲੀ ਨੂੰ ਵਿਸ਼ਵ ਪੱਧਰ ਤੇ ਐਕਸਪੋਰਟ ਕਰਨਾ ਸ਼ੁਰੂ ਕੀਤਾ। ਇਸ ਕਾਰਨ ਉਹਨਾਂ ਦੀ ਕੰਪਨੀ ਤੇਜ਼ੀ ਨਾਲ ਵਧੀ ਅਤੇ ਮੂੰਗਫਲੀ ਉਦਯੋਗ ਵਿੱਚ ਇੱਕ ਮੁੱਖ ਕੰਪਨੀ ਬਣ ਗਈ। ਸਿਮਰਪਾਲ ਸਿੰਘ ਨੇ ਸਿਰਫ ਖੇਤੀ ਤੇ ਕੰਪਨੀ ਚਲਾਉਣ ਦਾ ਕੰਮ ਨਹੀਂ ਕੀਤਾ, ਸਗੋਂ ਕਿਸਾਨਾਂ ਨਾਲ ਮਜ਼ਬੂਤ ਰਿਸ਼ਤੇ ਬਣਾਏ, ਸਪਲਾਇਰਾਂ ਦੇ ਨਾਲ ਸਹਿਯੋਗ ਬਣਾਇਆ ਅਤੇ ਅੰਤਰਰਾਸ਼ਟਰੀ ਖਰੀਦਦਾਰਾਂ ਨਾਲ ਸੰਬੰਧ ਬਣਾਏ। ਇਹ ਸਭ ਮਿਲ ਕੇ ਉਹਨਾਂ ਦੀ ਸਫਲਤਾ ਦੀ ਬੁਨਿਆਦ ਬਣੇ। ਉਹਨਾਂ ਦੀ ਲਗਾਤਾਰ ਮਿਹਨਤ ਅਤੇ ਦੂਰਦਰਸ਼ਤਾ ਨੇ ਉਹਨਾਂ ਨੂੰ ਮੂੰਗਫਲੀ ਦੇ ਕਾਰੋਬਾਰ ਵਿੱਚ ਅਰਜਨਟੀਨਾ ਦਾ ਪੀਨਟ ਕਿੰਗ ਬਣਾ ਦਿੱਤਾ। ਸਿਮਰਪਾਲ ਸਿੰਘ ਦੀ ਸਫਲਤਾ ਦੀ ਕਹਾਣੀ ਪੰਜਾਬ ਤੋਂ ਉਸ ਦੇ ਰਵਾਇਤੀ ਖੇਤੀ ਗਿਆਨ ਅਤੇ ਅਰਜਨਟੀਨਾ ਵਿੱਚ ਆਧੁਨਿਕ ਖੇਤੀ ਅਭਿਆਸਾਂ ਦੇ ਅਨੁਕੂਲ ਹੋਣ ਦੀ ਉਸ ਦੀ ਯੋਗਤਾ ਦਾ ਸੁਮੇਲ ਹੈ। ਉਸਨੇ ਕਿਸਾਨਾਂ, ਸਪਲਾਇਰਾਂ ਅਤੇ ਅੰਤਰਰਾਸ਼ਟਰੀ ਖਰੀਦਦਾਰਾਂ ਦਾ ਇੱਕ ਮਜ਼ਬੂਤ ਨੈਟਵਰਕ ਬਣਾਇਆ, ਜਿਸ ਨਾਲ ਹੀ ਉਸ ਨੂੰ ਉਸ ਦੇ ਕਾਰੋਬਾਰ ਨੂੰ ਵਧਾਉਣ ਵਿੱਚ ਮਦਦ ਮਿਲੀ। ਉਸ ਦੀ ਸਖਤ ਮਿਹਨਤ ਅਤੇ ਦ੍ਰਿਸ਼ਟੀ ਨੇ ਉਸ ਨੂੰ ਮੂੰਗਫਲੀ ਉਦਯੋਗ ਵਿੱਚ ਇੱਕ ਗਲੋਬਲ ਖਿਡਾਰੀ ਵਿੱਚ ਬਦਲ ਦਿੱਤਾ। ਸਿਮਰਪਾਲ ਸਿੰਘ ਦੀ ਕੰਪਨੀ ਓਲਮ ਪੀਨਟ ਸ਼ੈਲਿੰਗ ਦੁਆਰਾ argentina ਤੋਂ ਮੂੰਗਫਲੀ ਵਿਸ਼ਵ ਪੱਧਰ ਤੇ ਕਈ ਮੁੱਖ ਦੇਸ਼ਾਂ ਵਿੱਚ ਐਕਸਪੋਰਟ ਕੀਤੀ ਜਾਂਦੀ ਹੈ। ਇਹਨਾਂ ਵਿੱਚੋਂ ਕੁਝ ਮਹੱਤਵਪੂਰਨ ਦੇਸ਼ ਹਨ ਜਿਵੇਂ ਯੂਨਾਈਟਿਡ ਸਟੇਟਸ। ਮੂੰਗਫਲੀ ਦੀ ਬਹੁਤ ਵੱਡੀ ਮੰਗ ਸੰਯੁਕਤ ਰਾਜ ਵਿੱਚ ਹੁੰਦੀ ਹੈ ਅਤੇ ਸਿਮਰਪਾਲ ਦੀ ਕੰਪਨੀ ਇਸ ਮਾਰਕੀਟ ਵਿੱਚ ਵੱਡੀ ਮਾਤਰਾ ਵਿੱਚ ਮੂੰਗਫਲੀ ਸਪਲਾਈ ਕਰਦੀ ਹੈ ਤੇ ਇਹ ਕੁਝ ਕੰਪਨੀਆਂ ਨੇ ਜਿਨ੍ਹਾਂ ਨਾਲ ਰਲ ਕੇ ਯੂਨਾਈਟਿਡ ਸਟੇਟਸ ਦੇ ਅੰਦਰ ਵਪਾਰ ਕੀਤਾ ਜਾਂਦਾ ਹੈ। ਨੰਬਰ 1 ਕਰਾਫਟ ਹੈਂਜ਼, ਜਿਹੜੀ ਨੈਸਡੈਕ ਵਿੱਚ ਲਿਸਟਡ ਹੈ ਤੇ ਇਹਦੇ ਸਟਾਕ ਪ੍ਰਾਈਸ $35.84 ਹੈ। ਦੂਸਰੀ ਹੈ ਮਾਰਸ ਇਨਕੋਰਪੋਰੇਟਡ, ਇਹਦੇ ਸਟਾਕ ਪ੍ਰਾਈਸ $84.10 ਹੈ ਤੇ ਤੀਸਰੀ ਹੈ ਪਲਾਂਟਰਸ, ਜਿਹੜੀ ਕਿ ਮੂੰਗਫਲੀ ਸਨੈਕਸ ਦੇ ਲਈ ਮਸ਼ਹੂਰ ਹੈ। ਇਹਦੇ ਪਿਛਲੇ ਮਾਲਕ ਕਰਾਫਟ ਹੈਂਜ਼ ਹੀ ਸੀ, ਪਰ ਹੁਣ ਇਸ ਕੰਪਨੀ ਨੂੰ ਹਾਰਮਲ ਫਰੂਟਸ ਨਾਂ ਦੀ ਕੰਪਨੀ ਨੇ ਖਰੀਦ ਲਿਆ। ਦੂਸਰੇ ਆਉਂਦੇ ਨੇ ਯੂਰਪੀ ਯੂਨੀਅਨ ਦੇ ਦੇਸ਼, ਯਾਨੀ ਕਿ European countries. France, Netherland, Germany ਅਤੇ ਬਰਤਾਨੀਆ ਆਦਿ ਦੇਸ਼ਾਂ ਵਿੱਚ ਵੀ ਅਰਜਨਟੀਨਾ ਤੋਂ ਮੂੰਗਫਲੀ ਦੀ ਡਿਮਾਂਡ ਹੈ। ਇਹਨੂੰ ਖਾਣ ਵਾਲੇ ਨਟਸ ਅਤੇ ਤੇਲ ਦੇ ਨਿਰਮਾਣ ਲਈ ਵਰਤਿਆ ਜਾਂਦਾ ਹੈ। Nestle, Unilever, PepsiCo, Intersnack European Union ਦੇ ਦੇਸ਼ਾਂ ਦੀਆਂ ਇਹ ਕੁਝ ਵੱਡੀਆਂ ਕੰਪਨੀਆਂ ਹਨ ਜਿਨ੍ਹਾਂ ਨਾਲ ਰਲ ਕੇ ਓਲਮ ਪੀਨਟ ਸ਼ੈਲਿੰਗ ਕੰਪਨੀ ਕੰਮ ਕਰਦੀ ਹੈ। ਚੀਨ ਵੀ ਮੂੰਗਫਲੀ ਦੀ ਇੱਕ ਵੱਡੀ ਮਾਰਕੀਟ ਹੈ, ਜੋ ਕਿ ਮੂੰਗਫਲੀ ਤੇਲ ਅਤੇ ਭੋਜਨ ਦੇ ਵੱਖ-ਵੱਖ ਪਦਾਰਥਾਂ ਲਈ ਇਸ ਦੀ ਖਰੀਦਦਾਰੀ ਕਰਦਾ ਹੈ। ਕੋਫਕੋ ਗਰੁੱਪ, ਇੱਕ ਵੱਡੀ ਚੀਨੀ ਸਰਕਾਰੀ ਕੰਪਨੀ ਜੋ ਖਾਣ ਪੀਣ ਦੇ ਉਤਪਾਦਾਂ ਵਿੱਚ ਸ਼ਾਮਿਲ ਹੈ। ਸ਼ੈਨਡੋਂਗ ਲਿਆਂਗਯੂ ਗਰੁੱਪ, ਚੀਨ ਦੀ ਇੱਕ ਹੋਰ ਵੱਡੀ ਖਾਣ ਪੀਣ ਦੀ ਕੰਪਨੀ। ਇਹ ਦੋਵੇਂ ਕੰਪਨੀਆਂ ਨਾਲ ਰਲ ਕੇ ਸਿਮਰਪਾਲ ਸਿੰਘ ਪੂਰੇ ਚਾਈਨਾ ਵਿੱਚ ਆਪਣਾ ਪੀਨਟਸ ਦੀ ਵਿਕਰੀ ਕਰਦੇ ਹਨ। ਰੂਸ। ਰੂਸ ਵਿੱਚ ਮੂੰਗਫਲੀ ਦੀ ਬਹੁਤ ਮੰਗ ਹੈ, ਜੋ ਮੁੱਖ ਤੌਰ ਤੇ ਖਾਣ ਲਈ ਅਤੇ ਸਨੈਕਸ ਬਣਾਉਣ ਵਿੱਚ ਵਰਤੀ ਜਾਂਦੀ ਹੈ। ਪੇਕਾਰਪੋ, ਜਿਹਨੂੰ ਰੋਸੋਰਗੋ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਰੂਸ ਦੀ ਇੱਕ ਵੱਡੀ ਖਾਦ ਸਮੱਗਰੀ ਦੀ ਕੰਪਨੀ ਹੈ। ਇੱਕ ਰੂਸੀ ਰਿਟੇਲ ਚੇਨ ਹੈ ਜਿਹਨੂੰ ਮੈਗਨੇਟ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਹ ਦੋਹੇ ਰੂਸ ਦੀਆਂ ਕੁਝ ਵੱਡੀਆਂ ਕੰਪਨੀਆਂ ਹਨ ਜਿਨ੍ਹਾਂ ਨਾਲ ਰਲ ਕੇ ਸਿਮਰਪਾਲ ਸਿੰਘ ਰੂਸ ਦੇ ਅੰਦਰ ਪੀਨਟਸ ਨੂੰ ਵੇਚਦੇ ਹਨ। ਕੈਨੇਡਾ ਵੀ ਇੱਕ ਹੋਰ ਵੱਡਾ ਗਾਹਕ ਹੈ, ਜਿੱਥੇ ਮੂੰਗਫਲੀ ਆਮ ਤੌਰ ਤੇ ਸਨੈਕਸ ਅਤੇ ਭੋਜਨ ਵਿੱਚ ਵਰਤੀ ਜਾਂਦੀ ਹੈ। ਲੋਬਲੌਜ਼ ਕੈਨੇਡੀਅਨ ਕੰਪਨੀ ਤੇ ਸਨਾਈਡਰਸ ਆਫ ਹੈਨੋਵਰ ਅਮਰੀਕੀ ਕੰਪਨੀ ਵੀ ਕੈਨੇਡਾ 'ਚ ਮੂੰਗਫਲੀ ਦੇ ਉਤਪਾਦ ਵਿਕਰੀ ਕਰਦੀ ਹੈ। ਇਹ ਸਾਰੇ ਮੁੱਖ ਦੇਸ਼ ਹਨ ਤੇ ਉਹਨਾਂ ਦੇਸ਼ਾਂ ਦੀਆਂ ਕੰਪਨੀਆਂ ਜਿਨ੍ਹਾਂ ਨਾਲ ਰਲ ਕੇ ਸਿਮਰਪਾਲ ਸਿੰਘ ਆਪਣੀ ਕੰਪਨੀ ਓਲਮ ਪੀਨਟ ਸ਼ੈਲਿੰਗ ਨੂੰ ਅਸਮਾਨ ਦੀਆਂ ਉਚਾਈਆਂ ਤੱਕ ਲੈ ਗਏ ਹਨ। ਹਾਲਾਂਕਿ ਅਨੁਮਾਨਿਤ ਕੰਪਨੀਆਂ ਦੀ ਸੂਚੀ ਸਹੀ ਰੂਪ ਵਿੱਚ ਪ੍ਰਾਪਤ ਕਰਨਾ ਮੁਸ਼ਕਲ ਹੋ ਸਕਦਾ ਹੈ, ਕਿਉਂਕਿ ਇਹ ਵਿਦੇਸ਼ੀ ਵਪਾਰ ਸਹਿਯੋਗ ਅਤੇ ਸੰਬੰਧ ਨਿੱਜੀ ਹੁੰਦੇ ਹਨ, ਪਰ ਇਹਨਾਂ ਮਾਰਕੀਟਾਂ ਵਿੱਚ ਕੁਝ ਵੱਡੀਆਂ ਕੰਪਨੀਆਂ ਹਨ ਜੋ ਮੂੰਗਫਲੀ ਦੀ ਖਰੀਦ ਫਰੋਖਤ ਕਰਦੀਆਂ ਹਨ ਤੇ ਅੱਜ ਦੇ ਸਮੇਂ ਇਹ ਕੰਪਨੀਆਂ ਨਾਲ ਸਿਮਰਪਾਲ ਸਿੰਘ ਕੰਮ ਕਰ ਰਹੇ ਹਨ ਜਾਂ ਨਹੀਂ, ਇਹ ਕਹਿਣਾ ਔਖਾ ਹੋ ਜਾਂਦਾ ਹੈ, ਕਿਉਂਕਿ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਹੈ ਕਿ ਇਹ ਵਪਾਰ ਕੰਪਨੀਆਂ ਦਾ ਨਿੱਜੀ ਹੁੰਦਾ ਹੈ ਜਿਹਨੂੰ ਜਨਤਕ ਨਹੀਂ ਕੀਤਾ ਜਾਂਦਾ। ਅਸੀਂ ਫੇਰ ਵੀ ਤੁਹਾਡੇ ਤੱਕ ਇੰਨੀ ਜਾਣਕਾਰੀ ਲੈ ਕੇ ਆਏ ਹਾਂ। ਜੇਕਰ ਮੁਕਾਬਲੇ ਦੀ ਗੱਲ ਕਰੀਏ ਤਾਂ ਸਿਮਰਪਾਲ ਸਿੰਘ ਦੀ ਓਲਮ ਪੀਨਟ ਸ਼ੈਲਿੰਗ ਕੰਪਨੀ ਨੂੰ ਟੱਕਰ ਦੇਣ ਵਾਲੀ ਕੰਪਨੀਜ਼ ਦੀ ਲਿਸਟ ਵੀ ਹੈ, ਜਿਨ੍ਹਾਂ ਵਿੱਚੋਂ ਪਹਿਲੀ ਕੰਪਨੀ ਦਾ ਨਾਮ ਹੈ ਐਡੇਕੋ ਐਗਰੋ। ਇਹ ਅਰਜਨਟੀਨਾ ਦੀ ਇੱਕ ਵੱਡੀ ਕੰਪਨੀ ਹੈ ਜੋ ਖੇਤੀਬਾੜੀ ਦੇ ਉਤਪਾਦਾਂ ਵਿੱਚ ਮਾਹਰ ਹੈ। ਇਸ ਵਿੱਚ ਮੂੰਗਫਲੀ ਵੀ ਸ਼ਾਮਲ ਹੈ। ਐਡੇਕੋ ਐਗਰੋ ਖੇਤੀ ਦੇ ਬਹੁਤ ਸਾਰੇ ਖੇਤਰਾਂ ਵਿੱਚ ਵਰਤਮਾਨ ਕੰਮ ਕਰਦੀ ਹੈ ਅਤੇ ਇਹ ਅਰਜਨਟੀਨਾ ਦੇ ਮੂੰਗਫਲੀ ਉਦਯੋਗ ਵਿੱਚ ਇੱਕ ਵੱਡੀ ਕੰਪਨੀ ਹੈ। ਨੰਬਰ 2 ਹੈ AGD ਯਾਨੀ ਕਿ ਐਸੇਟੇਰਾ ਜਨਰਲ ਡੇਹਾਜ਼ਾ। AGD ਇੱਕ ਹੋਰ ਮਹੱਤਵਪੂਰਨ ਕੰਪਨੀ ਹੈ ਜੋ ਖੇਤੀਬਾੜੀ ਦੇ ਉਤਪਾਦਾਂ ਵਿੱਚ ਕੰਮ ਕਰਦੀ ਹੈ ਅਤੇ ਇਹ ਮੂੰਗਫਲੀ ਦਾ ਉਤਪਾਦਨ ਅਤੇ ਐਕਸਪੋਰਟ ਕਰਨ ਵਿੱਚ ਪ੍ਰਮੁੱਖ ਹੈ। ਇਹ ਕੰਪਨੀ ਖਾਸ ਕਰਕੇ ਦੱਖਣੀ ਅਮਰੀਕਾ ਅਤੇ ਯੂਰਪ ਵਿੱਚ ਮੂੰਗਫਲੀ ਦਾ ਐਕਸਪੋਰਟ ਕਰਦੀ ਹੈ। ਨੰਬਰ 3 ਤੇ ਆਉਂਦੀ ਹੈ ਲੋਰੈਂਸ ਸਨੈਕ ਵਰਲਡ। ਇਹ ਯੂਰਪੀ ਕੰਪਨੀ ਹੈ ਜੋ ਸਨੈਕਸ ਤੇ ਜ਼ੋਰ ਦਿੰਦੀ ਹੈ ਅਤੇ ਮੂੰਗਫਲੀ ਦੇ ਉਤਪਾਦਾਂ ਵਿੱਚ ਵੀ ਇਹਦੀ ਅਹਿਮ ਸਥਿਤੀ ਹੈ। ਇਹ ਅਰਜਨਟੀਨਾ ਤੋਂ ਮੂੰਗਫਲੀ ਸਪਲਾਈ ਕਰਦੀ ਹੈ ਅਤੇ ਗਲੋਬਲ ਮਾਰਕੀਟਾਂ ਵਿੱਚ ਇਹਦੀ ਸਥਿਤੀ ਮਜ਼ਬੂਤ ਹੈ। ਨੰਬਰ 4 ਆਉਂਦੀ ਹੈ ਪ੍ਰੋਡਮੈਨ। ਪ੍ਰੋਡਮੈਨ ਅਰਜਨਟੀਨਾ ਦੀ ਇੱਕ ਹੋਰ ਵੱਡੀ ਮੂੰਗਫਲੀ ਦੀ ਕੰਪਨੀ ਹੈ ਜੋ ਉਤਪਾਦਨ ਤੋਂ ਲੈ ਕੇ ਵਪਾਰ ਅਤੇ ਐਕਸਪੋਰਟ ਤੱਕ ਸਭ ਕੁਝ ਕਰਦੀ ਹੈ। ਇਸ ਕੰਪਨੀ ਨੇ ਮੂੰਗਫਲੀ ਦੇ ਕੁਆਲਿਟੀ ਕੰਟਰੋਲ ਅਤੇ ਮਾਰਕੀਟਿੰਗ ਵਿੱਚ ਆਪਣੀ ਸਥਾਪਨਾ ਕੀਤੀ ਹੈ। ਲਗਨ ਨਾਲ simmarpal singh ਨੇ ਨਾ ਸਿਰਫ ਆਪਣਾ ਨਾਮ ਕਮਾਇਆ, ਬਲਕਿ ਵਿਦੇਸ਼ਾਂ ਵਿੱਚ ਪੰਜਾਬੀ ਭਾਈਚਾਰੇ ਦੀ ਭਾਵਨਾ ਦੀ ਤਰਜਮਾਨੀ ਵੀ ਕੀਤੀ ਹੈ। ਉਸ ਦੀ ਕਹਾਣੀ ਭਾਰਤ ਅਤੇ ਦੁਨੀਆ ਭਰ ਵਿੱਚ ਬਹੁਤ ਸਾਰੇ ਨੌਜਵਾਨ ਉੱਦਮੀਆਂ ਨੂੰ ਪ੍ਰੇਰਿਤ ਕਰਦੀ ਰਹਿੰਦੀ ਹੈ। ਉਹਨਾਂ ਨੂੰ ਇਹ ਦਰਸਾਉਂਦੀ ਹੈ ਕਿ ਸਫਲਤਾ ਸਖਤ ਮਿਹਨਤ ਨਾਲ ਪ੍ਰਾਪਤ ਕੀਤੀ ਜਾ ਸਕਦੀ ਹੈ, ਚਾਹੇ ਤੁਸੀਂ ਕਿੱਥੋਂ ਆਏ ਹੋ, ਇਹ ਫਰਕ ਨਹੀਂ ਪੈਂਦਾ। ਪੰਜਾਬ ਤੋਂ ਅਰਜਨਟੀਨਾ ਦੇ ਪੀਨਟ ਕਿੰਗ ਬਣਨ ਤੱਕ ਦਾ simmarpal singh ਦਾ ਇਹ ਸਫ਼ਰ ਇਸ ਗੱਲ ਦੀ ਇੱਕ ਚਮਕਦਾਰ ਉਦਾਹਰਨ ਵਜੋਂ ਖੜ੍ਹਾ ਹੈ ਕਿ ਕੋਈ ਵਿਅਕਤੀ ਦੂਰ ਅੰਦੇਸ਼ੀ, ਸਮਰਪਣ ਅਤੇ ਅਣਜਾਣ ਖੇਤਰਾਂ ਵਿੱਚ ਦਲੇਰ ਕਦਮ ਚੁੱਕਣ ਦੀ ਇੱਛਾ ਨਾਲ ਕੀ ਪ੍ਰਾਪਤ ਕਰ ਸਕਦਾ ਹੈ। ਸਾਨੂੰ ਦਿਓ ਜੀ ਇਜਾਜ਼ਤ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਅੰਦਰ ਹੋਰ ਮਹੱਤਵਪੂਰਨ ਜਾਣਕਾਰੀ ਲੈ ਕੇ। ਪਰ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਕਰਕੇ ਸ਼ੇਅਰ ਜ਼ਰੂਰ ਕਰੋ। ਵਾਹਿਗੁਰੂ ਜੀ।